ਆਮ ਹੀ ਜਦੋਂ ਮੈਂ ਰਾਮੇ ਅਸੀਂ ਜਾਂਦੇ ਤਾਂ ਰਸਤੇ 'ਚ ਤੁਰ ਕੇ ਜਾਂਦੇ, ਮੀਂਹ ਆਉਂਦਾ ਭਿੱਜਦੇ ਜਾਂਦੇ, ਤਾਂ ਸਾਨੂੰ ਇਹਨਾਂ ਦਾ ਬਹੁਤ ਦਿਲ 'ਚ ਹੁੰਦਾ ਸੀ ਵੀ ਜਿੱਦੇ ਕਿਤੇ ਪ੍ਰਮਾਤਮਾ ਨੇ ਕੋਈ ਪਾਵਰ ਬਖਸ਼ੀ ਤਾਂ ਇਹਨਾਂ ਵਾਸਤੇ ਜ਼ਰੂਰ ਕੁਝ ਕਰਨਾ ਜੀ। ਇਹ 57 ਗੁੜੀਆਂ ਜਿਹੜੀਆਂ ਜਾਂਦੀਆਂ, ਇੱਕ ਮਾਤਾ ਆਪਣੇ ਉਮਰ ਜਿਹੜਾ ਜੈਨ ਕਾਲਜ ਬਣਿਆ ਉਹਦੇ 'ਚ ਵੀ ਜਾਂਦੀਆਂ ਕੁੜੀਆਂ, ਤੇ ਆਪਣੇ ਸਰਕਾਰੀ ਕੰਨਿਆ ਸਕੂਲ ਹੈ ਜੀ 10ਵੀਂ ਤੱਕ ਦਾ, ਉਹਦੇ 'ਚ ਵੀ ਬੱਚੇ ਜਾਂਦੇ ਜੀ।
ਬਹੁਤ ਮੁਸ਼ਕਿਲ ਹੁੰਦਾ ਸੀਗਾ ਜਾਣਾ ਸਕੂਲ ਤੋਂ ਪੈਦਲ, ਸੁਬਾਹ ਕਈ ਵਾਰ ਲੇਟ ਵੀ ਹੋ ਜਾਂਦਾ ਸੀ ਬਾਰਿਸ਼ ਦੇ ਮੌਸਮ ਵਿੱਚ। ਤਾਂ ਸਾਨੂੰ ਹੁਣ ਵੈਨ ਕਰਕੇ ਬਹੁਤ ਖੁਸ਼ੀ ਹੁੰਦੀ ਆ। ਅਸੀਂ ਬਹੁਤ ਧੰਨਵਾਦ ਹੈ ਸਾਡੇ ਸਰਪੰਚ ਸਾਹਿਬ ਜੀ ਦੇ।
Punjab ਸਰਕਾਰ ਬੇਸ਼ੱਕ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੀ ਹੈ, ਪਰ ਅੱਜ ਤੁਹਾਨੂੰ ਅਜਿਹੇ ਪਿੰਡ ਦੇ ਸਰਪੰਚ ਤੇ ਪਿੰਡ ਦੀ ਪੰਚਾਇਤ ਨਾਲ ਮਿਲਾਉਣੇ ਆ ਜਿਨ੍ਹਾਂ ਨੇ ਵਾਕਈ ਸਿੱਖਿਆ ਕ੍ਰਾਂਤੀ ਲਿਆਂਦੀ ਹੈ ਤੇ ਬੱਚਿਆਂ ਨੂੰ ਸਕੂਲਾਂ 'ਚ ਭੇਜਣ ਲਈ ਵੱਖਰਾ ਉਪਰਾਲਾ ਕੀਤਾ। ਤਸਵੀਰਾਂ ਨੇ ਪਿੰਡ ਕਮਾਲੂ ਦੀਆਂ, ਜਿੱਥੋਂ ਦੇ ਸਰਪੰਚ ਨੇ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਵੈਨ ਤੇ ਰਾਮਾ ਮੰਡੀ ਭੇਜਿਆ ਜਾਂਦਾ ਤੇ ਕੁਝ ਬੱਚੇ ਨੇ ਜਿਹੜੇ ਇਹਨਾਂ ਦੇ ਰਾਮਾ ਮੰਡੀ ਪੜ੍ਹਦੇ ਨੇ, ਉਹਨਾਂ ਨੂੰ ਵੀ ਉੱਥੋਂ ਵਾਪਸ ਲੈ ਕੇ ਆਉਂਦੇ ਨੇ ਬੱਚੇ। ਤੁਸੀਂ ਦੇਖ ਸਕਦੇ ਹੋ, ਇਹ ਵੈਨ ਆ ਜਿਹੜੀ ਖੁਦ ਇਸ ਦਾ ਖਰਚਾ ਜਿਹੜਾ ਸਰਪੰਚ ਸਾਹਿਬ ਆਪਣੀ ਜੇਬ ਚੋਂ ਚੁੱਕਦੇ ਨੇ, ਆਪਣੇ ਪਰਿਵਾਰ ਵੱਲੋਂ ਇਹਦਾ ਖਰਚਾ ਜਿਹੜਾ ਕੀਤਾ ਜਾਂਦਾ। ਵੈਨ ਵੀ ਹੈ ਜਿਹੜੀ ਖੁਦ ਸਰਪੰਚ ਸਾਹਿਬ ਨੇ ਚੋਣਾਂ ਸਮੇਂ ਵਾਅਦਾ ਕੀਤਾ ਸੀ ਕਿ ਬੱਚਿਆਂ ਨੂੰ ਪੈਦਲ ਆ ਜਿਹੜਾ ਸਕੂਲ ਨਹੀਂ ਜਾਣਾ ਪਵੇਗਾ, ਪਰ ਵੈਨ ਦਿੱਤੀ ਜਾਵੇਗੀ। ਪੂਰੀ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ ਦਾ ਤੁਸੀਂ ਭਾਵੇਂ ਨਹੀਂ ਹੈਗੇ, ਤੁਹਾਡੇ ਵਾਈਫ ਸਰਪੰਚ ਨੇ, ਕੀ ਕਹਿਣਾ ਚਾਹੋਗੇ, ਕਿਵੇਂ ਤਹਈਆ ਕੀਤਾ ਤੁਸੀਂ? ਪਹਿਲਾਂ ਤਾਂ ਸਰਪੰਚ ਨਲੀਆਂ ਗਾਲੀਆਂ ਨਾਲੀਆਂ ਬਣਾਉਂਦੇ ਨੇ, ਤੁਸੀਂ ਸਭ ਤੋਂ ਪਹਿਲਾਂ ਵੈਨ ਪਾਈ, ਕੀ ਮਨ 'ਚ ਕੀ ਆਇਆ?
ਦੇਖੋ ਜੀ, ਮੇਰੀ ਮਿਸਿਜ ਮੌਕਾ ਸਰਪੰਚ ਹੈ ਕਰਮਜੀਤ ਕੌਰ, ਮੈਂ ਮੌਕੇ ਦਾ ਨੰਬਰਦਾਰ ਹਾਂ ਜੀ ਪਿੰਡ ਕਮਾਲੂ ਤੋਂ। ਤਾਂ ਇਹ ਬੱਚੇ ਨਾ ਆਮ ਹੀ ਜਦੋਂ ਮੈਂ ਰਾਮੇ ਅਸੀਂ ਜਾਂਦੇ ਤਾਂ ਰਸਤੇ 'ਚ ਤੁਰ ਕੇ ਜਾਂਦੇ, ਮੀਂਹ ਆਉਂਦਾ ਭਿੱਜਦੇ ਜਾਂਦੇ, ਤਾਂ ਸਾਨੂੰ ਇਹਨਾਂ ਦਾ ਬਹੁਤ ਦਿਲ 'ਚ ਹੁੰਦਾ ਸੀ ਵੀ ਜਿੱਦੇ ਕਿਤੇ ਪ੍ਰਮਾਤਮਾ ਨੇ ਕੋਈ ਪਾਵਰ ਬਖਸ਼ੀ ਤਾਂ ਇਹਨਾਂ ਵਾਸਤੇ ਜ਼ਰੂਰ ਕੁਝ ਕਰਨਾ ਜੀ। ਦੇਖੋ, ਸਭ ਚੀਜ਼ਾਂ ਨਾਸ਼ਵਾਨ ਹੈ ਜੀ, ਇਕੱਲੀ ਬੰਦੇ ਕੋਲੇ ਪੜ੍ਹਾਈ ਹੈ ਜਿਹੜੀ ਉਹ ਨਾਸ਼ਵਾਨ ਹੈ ਨਹੀਂ, ਉਹ ਜ਼ਿੰਦਗੀ ਜਦੋਂ ਤੱਕ ਬੰਦਾ ਜਿਉਂਦਾ ਹੈ ਉਹਦੇ ਕੋਲੇ ਰਹਿੰਦੀ ਹੈ ਤੇ ਉਹ ਮਤਲਬ ਉਹਦੇ ਕੰਮ ਆਉਂਦੀ ਹੈ।
ਫਿਰ ਸਰਪੰਚ ਸਾਹਿਬ, ਕਿੰਨਾ ਖਰਚਾ ਹੋ ਜਾਂਦਾ? ਵੈਨ ਵੀ ਲਿਆਂਦੀ ਤੇ ਡਰਾਈਵਰ ਵੀ ਰੱਖਿਆ, ਤੇਲ ਵੀ ਮੱਚਦਾ ਗਾ, ਕਿੰਨੇ ਬੱਚੇ ਜਾਂਦੇ ਆ, ਕਿੰਨਾ ਖਰਚਾ ਤੁਸੀਂ ਕਰ ਦਿੰਦੇ ਹੈਗੇ?
ਇਹ ਜੀ ਮਤਲਬ ਬੱਚੀਆਂ ਜਿਹੜੀਆਂ ਜਾਂਦੀਆਂ ਜੀ, ਇਹ 57 ਗੁੜੀਆਂ ਜਿਹੜੀਆਂ ਜਾਂਦੀਆਂ, ਇੱਕ ਮਾਤਾ ਆਪਣੇ ਉਮਰ ਜਿਹੜਾ ਜੈਨ ਕਾਲਜ ਬਣਿਆ ਉਹਦੇ 'ਚ ਵੀ ਜਾਂਦੀਆਂ ਕੁੜੀਆਂ, ਤੇ ਆਪਣੇ ਸਰਕਾਰੀ ਕੰਨਿਆ ਸਕੂਲ ਹੈ ਜੀ 10ਵੀਂ ਤੱਕ ਦਾ, ਉਹਦੇ 'ਚ ਵੀ ਬੱਚੇ ਜਾਂਦੇ ਜੀ। ਜਦੋਂ ਅਸੀਂ ਇਹ ਵੈਨ ਲਾਈ ਤਾਂ ਅਸੀਂ 16-17 ਬੱਚਿਆਂ ਨੂੰ ਦੇਖ ਕੇ ਲਾਈ ਸੀ, ਉਹ ਤੁਰ ਕੇ ਜਾਂਦੀਆਂ ਸੀ। ਕੁਛ ਜਿਹੜੇ ਅਫੋਰਡ ਕਰਦੇ ਸੀ ਉਹ ਆਪਦੇ ਵੈਨਾਂ ਤੇ ਲੱਗੇ ਹੋਏ ਸੀਗੇ ਬੱਚੇ ਜੀ। ਤਾਂ ਜਦੋਂ ਅਸੀਂ ਵੈਨ ਇਹ ਫ੍ਰੀ ਚਲਾਤੀ ਤਾਂ ਉਹਦੇ ਕਰਕੇ ਫਿਰ ਜੋ ਪਹਿਲਾਂ ਆਪਦੇ ਅਫੋਰਡ ਕਰਦੇ ਸੀ ਉਹ ਸਾਰੇ ਇਸੇ ਤੇ ਜਾਣ ਲੱਗੇ। ਹੁਣ ਸਾਨੂੰ ਇਸ ਵੈਨ ਦੇ ਦੋ ਚੱਕਰ ਲਗਾਉਣੇ ਪੈਂਦੇ, ਦੋ ਸੁਬਾਹ ਦੋ ਸ਼ਾਮ ਨੂੰ। ਜਦੋਂ ਇਹ ਦੋ ਚੱਕਰ ਲਾਉਣ ਲੱਗੇ ਤਾਂ ਸਾਨੂੰ ਪਤਾ ਲੱਗਿਆ ਵੀ ਰਾਮੇ ਤੋਂ ਸਾਡੇ ਆਪਣੇ ਇੱਥੇ ਕਮਾਲੂ ਸਕੂਲ 'ਚ ਬੱਚੇ ਪੜ੍ਹਨ ਆਉਂਦੇ ਆ ਛੋਟੇ ਛੋਟੇ ਆ ਸਾਰੇ ਸਕੂਲ 'ਚ ਪੜ੍ਹਨ ਆਉਂਦੇ।
ਅੱਛਾ, ਰਾਮਾ ਮੰਡੀ ਤੋਂ ਪਿੰਡ 'ਚ ਸਕੂਲ 'ਚ ਪੜ੍ਹਨ ਆਉਂਦੇ? ਹਾਂ,
ਅਸੀਂ ਸਾਡੇ ਜੀ ਐਂ ਲਾ ਲਓ ਇਹ ਕਈ ਸਾਲਾਂ ਦੀ ਮੰਗ ਹੈ ਵੀ ਜਿਹੜਾ ਸਾਡਾ ਸਕੂਲ ਹੈ ਇਹ 10ਵੀਂ ਦਾ ਹੋ ਜੇ ਤਾਂ ਸਾਨੂੰ ਆਪਦੀਆਂ ਨਾਲੇ ਤਾਂ ਜਵਾਕੜੀਆਂ ਨਾ ਬਾਹਰ ਜਾਣ ਜੀ, ਤੇ ਨਾਲੇ ਜਿਹੜੇ ਬਾਹਰੋਂ ਪੜ੍ਹਨ ਆਉਂਦੇ ਬੱਚੇ ਇਹਨਾਂ ਨੂੰ ਸੌਖਾ ਹੋ ਜੇ। ਤਾਂ ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ। ਗੱਲ ਕਰੋ ਵੈਨ ਦਾ ਜਿਹੜਾ ਖਰਚਾ ਹੈ, ਖਰਚੇ ਦੀ ਕੋਈ ਗੱਲ ਨਹੀਂ ਜੀ, ਪਰਮਾਤਮਾ ਇਹਨਾਂ ਦੇ ਕਹਿੰਦੇ ਹੁੰਦੇ ਆ ਜੇ ਦਾਨ ਕਰੋਗੇ ਤਾਂ ਕਹਿੰਦੇ ਦਾਨ ਕਰਿਆ ਵੱਧ ਘਟਦਾ ਨਹੀਂ, ਵੱਧ ਜਾਂਦਾ। ਬਾਕੀ ਜਦੋਂ ਵੀ ਹੁਣ ਪਹਿਲਾਂ ਇੱਕ ਸ਼ੁਰੂਆਤ ਹੋਈ ਸੀ ਸਾਡੇ ਵੀ ਅਸੀਂ ਕਰੀ ਸੀ ਕਮੇਟੀ ਬਣਾ ਕੇ ਕਈ ਸਾਲ ਪਹਿਲਾਂ ਵੀ ਸਕੂਲ ਨੂੰ ਵੀ ਨਾਲ ਜੇ ਕਿਸੇ ਦਾ ਭੋਗ ਹੁੰਦਾ ਜਾਂ ਖੁਸ਼ੀ ਹੁੰਦੀ ਹੈ ਜੀ, ਤੇ ਦਾਨ 'ਚ ਡੇਰੇ ਦੀ ਬਜਾਏ ਤੇ ਸਕੂਲ ਆਪਣੇ ਗੁਰਦੁਆਰਾ ਸਾਹਿਬ ਤੇ ਮੰਦਿਰ ਦੀ ਬਜਾਏ ਅਸੀਂ ਨਾਲ ਉਨੇ ਹੀ 1000 2500 ਰੁਪਇਆ ਦਾਨ ਅਸੀਂ ਸਕੂਲ ਨੂੰ ਵੀ ਕਰਦੇ ਸੀਗੇ।
ਨਾਲ ਨਾਲ
ਹੁਣ ਸਾਡੇ ਇੱਕ ਕਈ ਪ੍ਰੋਗਰਾਮ ਹੋਏ ਤਾਂ ਨਾਲ ਸ਼ੁਰੂਆਤ ਹੋਈ, ਜਿੰਨੇ ਗੁਰਦੁਆਰੇ ਮੰਦਿਰ ਨੂੰ ਅਗਲਾ ਪੈਸੇ ਦਿੰਦਾ ਤੇ ਵੈਨ ਦੇ ਤੇਲ ਖਰਚੇ ਨੂੰ ਵੀ ਦੇਣ ਲੱਗ ਗਏ ਨਾਲ, ਤਾਂ ਪਿੰਡ ਨਗਰ ਨਾਲ ਸਾਥ ਵੀ ਦਿੰਦਾ।
ਵਧੀਆ।
ਬਹੁਤ ਵਧੀਆ ਚੀਜ਼ ਹੈ, ਹਰ ਸਰਪੰਚ ਨੂੰ ਜਿੱਥੇ ਵੀ ਪੜ੍ਹਾਈ ਵਾਸਤੇ ਬੱਚਿਆਂ ਵਾਸਤੇ ਕਰਨਾ ਚਾਹੀਦਾ ਹੈ, ਇਹ ਜ਼ਰੂਰੀ ਹੈ।
ਮੈਂਬਰ ਸਾਹਿਬ, ਮੁਸ਼ਕਲ ਕਿਵੇਂ ਸੀ ਪਹਿਲਾਂ? ਕਹਿੰਦੇ ਜੋ ਕੁੜੀਆਂ ਤੁਰ ਕੇ ਜਾਂਦੀਆਂ ਸੀ ਬੱਚੀਆਂ ਤੇ ਪਰੇਸ਼ਾਨੀ ਵੀ ਆਉਂਦੀ ਸੀ, ਟਾਈਮ ਵੀ ਮਾੜਾ ਹੈ ਤੇ ਤੁਹਾਨੂੰ ਪਤਾ ਮਾਹੌਲ ਵੀ ਕਿਸ ਤਰ੍ਹਾਂ ਦਾ ਹੈਗਾ ਖਾਸ ਕਰ Punjab.
ਬਹੁਤ ਦਿੱਕਤ ਸੀਗੀ ਜੀ ਇਹ ਕਰਕੇ ਨਾ, ਜਦੋਂ ਬੱਚੇ ਜਾਂਦੇ ਸੀਗੇ ਤੇ ਆ ਜਦੋਂ ਹੁਣ ਜਾਂਦੇ ਮੰਡੀ ਕਰੇ ਕੋਈ ਮਤਲਬ ਮੋਟਰਸਾਈਕਲ ਹਾਰਨ ਮਾਰ ਕੇ ਟੱਪ ਗਿਆ ਬੱਚਾ ਕਿ ਮੰਡੀਰ ਜਾਂਦੀ ਸੀਗੀ, ਆਪ ਨੂੰ ਬੜਾ ਐ ਆਉਂਦਾ ਸੀਗਾ ਵੀ ਯਾਰ ਇਹਨਾਂ ਨੂੰ ਵਿਚਾਰੀਆਂ ਨੂੰ ਇਹਨਾਂ ਦੇ ਮਾਂ ਪਿਓ ਲਾ ਦੇਣ ਕਿਸੇ ਤੇ ਚੜਾ ਕੇ ਛੱਡਿਆ ਹੁਣ ਜਿਹੜੇ ਕਿਤਾ ਇੰਨੇ ਕੁਦਰਤੀ ਮਾਲਕ ਨੇ ਸਾਡੀ ਮਤਲਬ ਪੰਚਾਇਤ ਆ ਗਈ ਜੀ।
ਹਾਂ ਹਾਂ, ਮੰਡੀਰ ਜਾਂਦੀ। ਹੂੰ
ਪੰਚਾਇਤ ਤੋਂ ਬਾਅਦ ਫਿਰ ਅਸੀਂ ਮਤਲਬ ਸਰਪੰਚ ਸਾਹਿਬ ਨੇ ਐਡੀ ਚੰਗੀ ਸੋਚ ਸੋਚੀ, ਇਹਨੇ ਧਾਵੇ ਮਤਲਬ ਸੋਚੀ ਵੀ ਪਹਿਲਾਂ ਆਪਾਂ ਇਹ ਕੰਮ ਹੀ ਕਰਨਾ।
ਹੂੰ
ਇਹਦੀਆਂ ਦਵਾਵਾਂ ਸਰਪੰਚ ਸਾਹਿਬ ਨੂੰ ਬਹੁਤ ਰੋਜ਼ ਲੱਗਦੀਆਂ, ਇਹ ਬੱਚਿਆਂ ਦੀਆਂ ਦਵਾਵਾਂ ਬਹੁਤ ਲੱਗਦੀਆਂ।
ਹੂੰ ਹੂੰ
ਕਿੱਥੇ ਤਾਂ ਹੁਣ ਬੱਚਿਆਂ ਨੇ ਤੁਰ ਕੇ ਜਾਣਾ ਸਕੂਲ ਜਾਂ ਝੋਲੇ ਦਾ ਭਾਰ ਨਾ ਘੱਟੋ ਘੱਟ 15 ਕਿਲੋ ਹੁੰਦਾ ਜੀ, 10-15 ਕਿਲੋ ਵਜਨ ਹੋ ਜਾਂਦਾ ਝੋਲੇ ਦਾ ਕੱਪ।
ਹੂੰ। ਕਿੰਨੇ ਕਿਲੋਮੀਟਰ ਤੁਰ ਕੇ ਜਾਂਦੇ ਸੀ ਬੱਚੇ?
ਇਹ ਆ ਤੁਹਾਨੂੰ ਰਾਮੇ ਤੋਂ 2.5 ਕਿਲੋਮੀਟਰ 3 ਕਿਲੋਮੀਟਰ ਹੈ ਇੱਥੋਂ ਰਾਮਾ,
3 ਕਿਲੋਮੀਟਰ ਹੈ ਜੀ
ਤੁਰ ਕੇ ਆਉਂਦੇ। ਹੂੰ।
3 ਕਿਲੋਮੀਟਰ ਤੁਰ ਕੇ ਜਾਂਦੀਆਂ ਵਿਚਾਰੀਆਂ। ਉਰਲੇ ਪਾਸੇ ਕੱਚਾ ਬਾਸ ਹੈ, ਉਹ ਚਿੱਕੜ ਜ਼ਿਆਦਾ ਹੈ, ਚਿੱਕੜ ਦੇ ਵਿੱਚ ਇਹਨਾਂ ਦੀਆਂ ਵਰਦੀਆਂ ਖਰਾਬ ਹੋ ਜਾਂਦੀਆਂ ਸੀ ਵਿਚਾਰੀਆਂ ਦੀਆਂ। ਬਹੁਤ ਦਿੱਕਤ ਸੀ ਝੜ ਦੇ ਵਿੱਚ ਇਹਨਾਂ ਨੂੰ ਵਿਚਾਰੀਆਂ ਨੂੰ। ਤੇ ਕਿੱਥੇ ਹੁਣ ਆਰਾਮ ਨਾਲ ਦੇਖੋ ਸੁੱਕੇ ਥਾਂ ਵਧੀਆ ਆਈਆਂ ਤੇ ਸੁੱਕੇ ਥਾਂ ਘਰੇ ਜਾਣਗੀਆਂ।
ਬੱਚੇ ਪੜ੍ਹਨ ਵੀ ਜ਼ਿਆਦਾ ਲੱਗੇ, ਕੋਈ ਜ਼ਿਆਦਾ ਫਰਕ ਪਿਆ?
ਜ਼ਿਆਦੇ ਲੱਗੇ ਜੀ 44 ਜਵਾਕ ਤਾਂ ਉੱਥੋਂ ਮਤਲਬ ਉਰਲੇ ਪਾਸਿਓਂ ਆ ਗਏ ਜੀ, ਭਾਟ ਕਲੋਨੀ ਕੰਨੀਓ 44 ਜਵਾਕ ਇੱਥੋਂ ਸਾਡੇ ਪਿੰਡੋਂ ਮਤਲਬ 15-16 ਤੇ ਲਾਏ ਸੀਗੇ ਤੇ ਹੁਣ ਮਤਲਬ ਮੈਨੂੰ 40 45 50 ਦੇ ਲਗਭਗ ਹੋ ਗਏ ਬੱਚੇ ਇੱਥੋਂ
ਹਾਂ। ਅੱਛਾ। ਹੂੰ।
ਜਿਹੜੇ ਰਾਮੇ ਤੋਂ ਪੜ੍ਹਨ ਆਉਂਦੇ ਆ।
ਰਾਮੇ ਤੋਂ ਪੜ੍ਹਨ ਆਉਂਦੇ ਨੇ, ਉਹ 44 ਜਵਾਕ ਹੈ ਜੀ।
ਅੱਜ ਤੇ ਸਰਕਾਰ ਤੋਂ ਇਹੀ ਮੰਗ ਹੈ ਜੀ ਵੀ ਸਕੂਲ ਸਾਡਾ 10ਵੀਂ ਦਾ ਕੀਤਾ ਜਾਵੇ, ਤਾਂ ਸਾਡੇ ਕੋਲੇ ਬਿਲਡਿੰਗ ਵੀ ਵਧੀਆ ਅਨਅਵੇਲੇਬਲ ਹੈ, ਸਾਡਾ ਜਿਹੜਾ ਟੀਚਰ ਸਟਾਫ ਹੈ ਬਹੁਤ ਵਧੀਆ ਜੀ।
ਬਸ ਇਹੀ ਮੰਗ ਤੁਰਿਆ ਪੁੱਤਰੇ
ਇਹਨਾਂ ਦੀ ਆਸੇ-ਪਾਸੇ ਪਿੰਡਾਂ 'ਚ ਗੱਲਾਂ ਹੁੰਦੀਆਂ ਵੀ ਕਮਾਲੂ ਸਕੂਲ ਦੇ ਜਿਹੜੇ ਬੱਚੇ ਟੀਚਰ ਹੈ ਬੱਚਿਆਂ ਨੂੰ ਵਧੀਆ ਪੜ੍ਹਾਉਂਦੇ ਆ ਔਰ ਚੰਗੀ ਪੜ੍ਹਾਈ ਹੈ, ਇਸ ਕਰਕੇ ਬੱਚਿਆਂ ਨੂੰ ਇੱਥੇ ਸਾਡੇ ਕੁਆਂਟੀਟੀ ਵੱਧ ਰਹੀ ਹੈ ਬੱਚਿਆਂ ਦੀ ਪੜ੍ਹਾਈ ਦੀ, ਤਾਂ ਸਾਡਾ ਸਟਾਫ ਬਹੁਤ ਵਧੀਆ ਹੈ, ਤਾਂ ਸਾਨੂੰ ਇਹਦੇ ਮਤਲਬ 10ਵੀਂ ਦਾ ਕੀਤਾ ਜਾਵੇ।
ਜਿਵੇਂ ਸਰਕਾਰ ਕ੍ਰਾਂਤੀ ਦੀਆਂ ਗੱਲਾਂ ਕਰਦੀ ਹੈ ਤਾਂ ਧਿਆਨ ਦੇਣਾ ਚਾਹੀਦਾ, ਤੁਹਾਨੂੰ ਲੱਗਦਾ ਵੀ?
ਹਾਂ ਜੀ, ਹੱਕ ਹੀ ਬਣਦਾ ਜੀ। ਅਸੀਂ ਤਾਂ ਹੋਰ ਕੁਝ ਮੰਗਦੇ ਹੀ ਨਹੀਂ ਜੀ, ਸਾਨੂੰ ਗਲੀਆਂ ਨਾਲੀਆਂ ਦਾ ਪੈਸਾ ਨਾ ਲਾਉਣ, ਸਾਡੇ ਤਾਂ 10ਵੀਂ ਦਾ ਸਕੂਲ ਕਰਦੇ ਨੇ ਜੀ।
ਸਾਡਾ 10 10 ਸਕੂਲ ਹੀ ਹੋ ਗਿਆ ਜੀ,
ਅਸੀਂ ਸਰਕਾਰ ਦਾ ਧੰਨਵਾਦ ਕਰਾਂਗੇ ਜੇ ਸਕੂਲ ਸਾਡਾ ਅਪਗ੍ਰੇਡ ਹੁੰਦਾ ਤੇ।
10 10
ਬੱਚੇ ਵੀ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਬੱਚੇ ਤੁਰ ਕੇ ਜਾਂਦੇ ਸੀ, ਕਿੰਨੀ ਕੁ ਮੁਸ਼ਕਲ ਆਉਂਦੀ ਸੀ, ਕਿਸ ਤਰ੍ਹਾਂ ਦੀ ਮੁਸ਼ਕਲ ਰਹਿੰਦੀ ਸੀ? 3-4 ਕਿਲੋਮੀਟਰ ਜਾਣਾ ਪੈਂਦਾ ਸੀਗਾ, ਕਿੰਨਾ ਕੁ ਮੁਸ਼ਕਲ ਕਿੰਨਾ ਕੁ ਸੀਗਾ?
ਸਾਨੂੰ ਬਹੁਤ ਮੁਸ਼ਕਿਲ ਹੁੰਦਾ ਸੀਗਾ ਜਾਣਾ ਸਕੂਲ ਤੋਂ ਪੈਦਲ। ਸੁਬਾਹ ਕਈ ਵਾਰ ਲੇਟ ਵੀ ਹੋ ਜਾਂਦਾ ਸੀ ਬਾਰਿਸ਼ ਦੇ ਮੌਸਮ ਵਿੱਚ, ਤਾਂ ਸਾਨੂੰ ਹੁਣ ਵੈਨ ਕਰਕੇ ਬਹੁਤ ਖੁਸ਼ੀ ਹੁੰਦੀ ਆ। ਅਸੀਂ ਬਹੁਤ ਧੰਨਵਾਦ ਹੈ ਸਾਡੇ ਸਰਪੰਚ ਸਾਹਿਬ ਜੀ ਦੇ।
ਹੋਰ ਕਿਸ ਤਰ੍ਹਾਂ ਦੀ ਪਰੇਸ਼ਾਨੀ ਕਿਸ ਤਰ੍ਹਾਂ ਦੀ ਆਉਂਦੀ ਸੀ? ਜਾਂਦੇ ਸੀ ਰਾਹ 'ਚ ਕਹਿੰਦੇ ਤੰਗ ਵੀ ਕਈ ਵਾਰ ਕਰਦੇ ਜਾਂ ਕੋਈ ਇਸ ਤਰ੍ਹਾਂ ਦੀ ਪਰੇਸ਼ਾਨੀਆਂ ਆਉਂਦੀਆਂ ਸੀ, ਜਾਂ ਲੋਕ ਕਈ ਵਾਰ ਤੁਰ ਕੇ ਜਾਂਦੇ ਤਾਂ ਕਿਤੇ ਨਾ ਕਿਤੇ ਪਰੇਸ਼ਾਨੀ ਕਿਸ ਤਰ੍ਹਾਂ ਦੀ?
ਹਾਂਜੀ, ਜਦੋਂ ਕੋਈ ਵੀ ਮੋਟਰਸਾਈਕਲ ਕੋਲ ਦੀ ਲੰਘਦਾ ਸੀ, ਜਦੋਂ ਅਸੀਂ ਖੜਾਉਂਦੇ ਸੀ, ਉਹ ਖੜਦੇ ਨਹੀਂ ਹੁੰਦੇ ਸੀ। ਹੁਣ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਵਾਸਤੇ ਫਰੀ ਦੀ ਵੈਨ ਲੱਗੀ ਹੈ, ਵਧੀਆ। ਹਾਂਜੀ, ਵਧੀਆ।
ਪੜ੍ਹਾਈ ਵਾਲੇ ਬੱਚੇ ਵੀ ਵਧੀਆ ਬੇਟੇ, ਕਿੰਨੇ ਕੁ ਬੱਚਿਆਂ 'ਚ ਵਾਧਾ ਹੋਇਆ ਹੈਗਾ? ਪਹਿਲਾਂ ਕਿੰਨੇ ਕੁ ਜਾਂਦੇ ਸੀ, ਹੁਣ ਕਿੰਨੇ ਕੁ ਜਾਣ ਲੱਗੇ?
ਜੀ, ਹੁਣ ਜੀ ਵੱਧ ਜਾਣ ਲੱਗ ਗਏ, ਪਹਿਲਾਂ ਥੋੜ੍ਹੇ ਜਾਂਦੇ ਸੀ।
ਪਹਿਲਾਂ ਭੇਜਦੇ ਵੀ ਨਹੀਂ ਮਾਪੇ, ਤੁਰ ਕੇ ਜਾਣਾ ਪੈਂਦਾ ਸੀ ਉਦੋਂ।
ਹਾਂਜੀ, ਪਹਿਲਾਂ ਵੀ ਜੀ ਕਹਿੰਦੇ ਸੀ ਵੀ ਜ਼ਮਾਨਾ ਖਰਾਬ ਹੈ, ਤਾਂ ਕਰਕੇ ਤੁਰ ਕੇ ਜਾਂਦੇ ਜਾਂਦੇ।
ਡਰਦੇ ਸੀ ਮਾਂ-ਬਾਪ ਉਦੋਂ।
ਹਾਂਜੀ।
ਹੁਣ ਕਿੰਨਾ ਕੁ ਸੌਖਾ ਤੁਹਾਨੂੰ ਕਿੰਨਾ ਕੁ ਹੋ ਗਿਆ? ਪੜ੍ਹਾਈ 'ਚ ਵੀ ਫਰਕ ਪਿਆ ਕੋਈ? ਪੜ੍ਹਨ ਵੀ ਲੱਗੀ ਹੋ? ਕਿਉਂਕਿ ਤੁਰ ਕੇ ਥੱਕ ਜਾਂਦੀਆਂ ਸੀ, ਹੁਣ ਪੜ੍ਹਾਈ ਪਤਾ ਕਰਨ ਲੱਗੀ ਹੋ?
ਹਾਂਜੀ, ਬਹੁਤ ਫਰਕ ਪਿਆ ਜੀ। ਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਪੰਚ ਜੀ।
ਜੋ ਤੁਰ ਕੇ ਜਾਂਦੇ ਸੀ ਔਖਾ, ਥੱਕ ਜਾਂਦੀਆਂ ਸੀਗੀਆਂ, ਹੁਣ ਤਾਂ ਪੜ੍ਹਦੀਆਂ ਮਾੜਾ ਮੋਟਾ, ਹੁਣ ਨੰਬਰ ਵੀ ਲੈ ਕੇ ਦੇਵੋਗੇ ਕੋਈ?
ਹਾਂਜੀ, ਜ਼ਰੂਰ। ਪਹਿਲਾਂ ਸਾਨੂੰ 3-4 ਵੱਜ ਜਾਂਦੇ ਸੀ ਘਰੇ ਜਾਂਦਿਆਂ ਨੂੰ, ਅਸੀਂ ਟਾਈਮ ਤੇ ਘਰੇ ਪਹੁੰਚ ਜਾਂਦੇ ਹਾਂ। ਟਿਊਸ਼ਨ ਤੇ ਲੇਟ ਹੋ ਜਾਂਦੇ ਸੀ ਬੱਚੇ, ਹੁਣ ਟਿਊਸ਼ਨ ਤੇ ਵੀ ਟਾਈਮ ਤੇ ਜਾਂਦੇ।
ਬਿਲਕੁਲ, ਇਹ ਸਨ ਲੜਕੀਆਂ, ਪਿੰਡ ਦੀ ਪੰਚਾਇਤ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈ, ਜਿੱਥੇ ਇਸ ਨਾਲ ਬੱਚਿਆਂ 'ਚ ਪੜ੍ਹਾਈ ਹੋਰ ਵੱਧ ਰਿਹਾ ਹੈ, ਬੱਚੇ ਪੜ੍ਹਾਈ ਵੱਲ ਲਗਾਤਾਰ ਰੁਝਾਨ ਬੱਚਿਆਂ 'ਚ ਵੱਧ ਰਿਹਾ ਹੈ, ਉੱਥੇ ਹੀ ਹੁਣ ਪਿੰਡ ਵਾਸੀਆਂ ਦੀ ਮੰਗ ਹੈ ਕਿ ਉਹਨਾਂ ਦੇ ਪਿੰਡ ਦੇ ਸਕੂਲ ਨੂੰ 10ਵੀਂ ਤੱਕ ਕੀਤਾ ਜਾਵੇ, ਕਿਉਂਕਿ ਇੱਥੇ ਰਾਮਾ ਮੰਡੀ ਤੋਂ ਵੀ ਬੱਚੇ ਆ ਜਿਹੜੇ ਪੜ੍ਹਨ ਲਈ ਆਉਂਦੇ ਨੇ। ਮਨੀਸ਼ ਗਰਗ, PTC news, ਪਿੰਡ ਕਮਾਲੂ, ਬਠਿੰਡਾ।